ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵਿੰਦਰ ਸਿੰਘ ਲੌਂਗੋਵਾਲ ਵੱਲੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਅੱਜ ਦੀ ਇਸ ਵੀਡੀਓ ਰਾਹੀਂ ਪੰਜਾਬ ਦੇ ਹਰ ਉਸ ਵਰਗ ਦੇ ਲੋਕਾਂ ਨੂੰ ਜਿਹੜੇ ਸਾਡੀਆਂ ਮੰਗਾਂ ਨਾਲ ਸੰਬੰਧਿਤ ਲੰਬੇ ਸਮੇਂ ਤੋਂ ਸੰਘਰਸ਼ਾਂ ਦੇ ਵਿੱਚ ਕੁੱਦਦੇ ਰਹੇ ਨੇ, ਮਦਦ ਕਰਦੇ ਰਹੇ ਨੇ, ਗੱਲ ਕਰਨੀ ਚਾਹੁੰਦਾ ਕਿ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਹੈ, ਜੋ ਕੱਲ੍ਹ ਨੂੰ ਪੰਜ ਦਸੰਬਰ ਨੂੰ ਪੰਜਾਬ ਭਰ ਦੇ ਵਿੱਚ ਉੱਨੀ ਥਾਵਾਂ ਤੇ ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਰੇਲਾਂ ਦਾ ਚੱਕਾ ਜਾਮ ਕਰਨਾ ਹੈ। ਇਹ ਚੱਕਾ ਜਾਮ ਕਿਉਂ ਕਰਨਾ ਪਿਆ? ਕਿਉਂਕਿ ਮਜਬੂਰ ਹੋਏ ਕਿਸਾਨਾਂ ਮਜ਼ਦੂਰਾਂ ਨੂੰ, ਆਮ ਲੋਕਾਂ ਨੂੰ ਇਹੋ ਜਿਹੇ ਪ੍ਰੋਗਰਾਮ ਕਰਨੇ ਪੈਣ ਪੈ ਰਹੇ ਨੇ ਜੋ ਸੰਕੇਤ ਸਰਕਾਰ ਨੂੰ ਦੇਣ ਲਈ ਸਿਰਫ ਦੋ ਘੰਟਿਆਂ ਦਾ ਪ੍ਰੋਗਰਾਮ, ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਸਰਕਾਰ ਕੋਲੇ ਮੰਗ ਪੱਤਰ ਭੇਜ ਕੇ ਵੀ ਇਹ ਮੰਗ ਕੀਤੀ ਗਈ ਹੈ ਕਿ ਸੈਂਟਰ ਸਰਕਾਰ ਵੱਲੋਂ ਜੋ ਸਾਰੇ ਰਾਜਾਂ ਨੂੰ, ਪੰਜਾਬ ਨੂੰ ਵੀ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ 'ਚ ਦੇਣ ਲਈ ਇਸ ਬਿਜਲੀ ਬਿੱਲ ਬਣਾ ਕੇ ਭੇਜਿਆ ਕਿ ਪਹਿਲੇ ਐਕਟ ਦੇ ਵਿੱਚ ਸੋਧਾਂ ਕਰਕੇ ਕਾਰਪੋਰੇਟਾਂ ਨੂੰ ਇਹ ਪਬਲਿਕ ਅਦਾਰਾ ਲੁੱਟਣ ਲਈ ਖੁੱਲ੍ਹ ਕਰਨ ਵਾਸਤੇ ਉਹ ਜਿਹੜਾ ਖਰੜਾ ਭੇਜਿਆ ਗਿਆ ਹੈਗਾ, ਉਹਦਾ ਬਿੱਲ ਬਣਨਾ ਹੈਗਾ। ਪੰਜਾਬ ਸਰਕਾਰ ਤੋਂ ਰਾਇਆਂ ਮੰਗੀਆਂ ਤੇ ਪੰਜਾਬ ਦੀ ਸਰਕਾਰ ਨੇ ਹਲੇ ਤੱਕ ਉਸ ਖਰੜੇ ਦੇ ਉੱਤੇ ਕੋਈ ਜਵਾਬ ਨਹੀਂ ਦਿੱਤਾ। ਕਿਸਾਨ ਲਗਾਤਾਰ ਮੰਗ ਕਰ ਰਹੇ ਨੇ ਕਿ ਤੁਸੀਂ ਆਲ ਪਾਰਟੀ ਮੀਟਿੰਗ ਸੱਦ ਕੇ ਫੈਸਲਾ ਕਰੋ। ਪੰਜਾਬ ਦੇ ਲੋਕਾਂ ਦੀ ਮੰਗ ਹੈ ਕਿ ਸਾਨੂੰ ਬਿਜਲੀ ਬੋਰਡ ਦਾ ਨਿੱਜੀਕਰਨ ਨਹੀਂ ਚਾਹੀਦਾ, ਕਿਉਂਕਿ ਮਿਲਦੀਆਂ ਸਬਸਿਡੀਆਂ ਨੇ ਖਤਮ ਹੋ ਜਾਣਾ ਹੈ, ਹੋਰ ਮਿਲਦੀਆਂ ਰਿਆਇਤਾਂ ਨੇ, ਬਿਜਲੀ ਨੇ ਮਹਿੰਗੀ ਹੋ ਜਾਣਾ ਹੈ, ਆਮ ਖੇਤੀਬਾੜੀ ਸੈਕਟਰ ਤਬਾਹ ਹੋ ਜਾਣਾ ਹੈ। ਇਹ ਲੋਕ ਮੰਗ ਕਰ ਰਹੇ ਨੇ ਕਿ ਪੰਜਾਬ ਸਰਕਾਰ ਚੁੱਪ ਕਿਉਂ ਹੈ, ਇੱਥੇ ਜ਼ੁਬਾਨ ਖੋਲ੍ਹੇ ਤੇ ਨਾਲ ਦੀ ਨਾਲ ਲਿਖ ਕੇ ਭੇਜੇ ਕੇਂਦਰ ਸਰਕਾਰ ਨੂੰ ਕਿ ਸਾਨੂੰ ਨਹੀਂ ਚਾਹੀਦਾ ਇਹ ਬਿਜਲੀ ਬੋਰਡ ਦਾ ਨਿੱਜੀਕਰਨ, ਨਿਗਮੀਕਰਨ। ਨਾਲ ਦੀ ਨਾਲ ਪੰਜਾਬ ਦੀ ਸਰਕਾਰ ਗੁਰੂ ਨਾਨਕ ਦੇਵ ਥਰਮਲ ਪਲਾਂਟ ਵਰਗੇ ਪਲਾਂਟ ਜਿਹੜੇ ਗੁਰੂਆਂ ਦੇ ਨਾਮ ਤੇ ਬਣੇ, ਉਹਨਾਂ ਦੀਆਂ ਜ਼ਮੀਨਾਂ ਨੂੰ ਵੇਚਣ ਚੱਲੀ ਹੈਗੀ ਹੈ। ਪਟਿਆਲੇ ਦੇ ਵਿੱਚ ਹੋਰ ਬਹੁਤ ਥਾਵਾਂ ਤੇ ਜਿਹੜੀਆਂ ਲੋਕਾਂ ਦੀ ਮਿਹਨਤ ਨਾਲ ਉਹਦੇ ਚ ਉਸਰੇ ਅਦਾਰੇ, ਲੋਕਾਂ ਦੇ ਟੈਕਸ ਨਾਲ ਉਸਰੇ ਅਦਾਰੇ ਤੇ ਉਹ ਜ਼ਮੀਨਾਂ ਕੌਡੀਆਂ ਦੇ ਭਾਅ ਕਿਸਾਨਾਂ ਤੋਂ ਲੈ ਕੇ ਤੇ ਦਾਨ ਦੇ ਵਿੱਚ ਦਿੱਤੀਆਂ ਹੋਈਆਂ ਜ਼ਮੀਨਾਂ ਕਾਰਪੋਰੇਟ ਘਰਾਣਿਆਂ ਨੂੰ ਵੇਚਣ ਜਾ ਰਹੀ ਹੈ। ਸੋ ਇਸ ਰੋਸ ਵਜੋਂ ਕੱਲ੍ਹ ਨੂੰ ਪੰਜਾਬ ਭਰ ਦੇ ਵਿੱਚ ਜਿੱਥੇ ਹਜ਼ਾਰਾਂ ਭੈਣਾਂ, ਭਰਾ, ਆਮ ਲੋਕ, ਸਾਰੇ ਵਰਗ ਦੇ ਲੋਕ ਦੋ ਘੰਟਿਆਂ ਲਈ ਚੱਕੇ ਜਾਮ 'ਚ ਪਹੁੰਚਣਗੇ। ਜਿੱਥੇ ਜਿੱਥੇ ਤੱਕ ਇਹ ਵੀਡੀਓ ਨੂੰ ਤੁਸੀਂ ਪਹੁੰਚਾਓਗੇ, ਹਰ ਘਰ ਦੀ ਲੋੜ ਹੈ ਬਿਜਲੀ, ਬਿਜਲੀ ਸਾਡੀ ਜ਼ਿੰਦਗੀ ਦੀ ਲੋੜ ਹੈ। ਇਸ ਨੂੰ ਬਚਾਉਣ ਲਈ ਆਪਾਂ ਸੰਗਰੂਰ ਦੇ ਵਿੱਚ ਸੁਨਾਮ ਊਧਮ ਸਿੰਘ ਵਾਲਾ ਰੇਲਵੇ ਸਟੇਸ਼ਨ ਦੇ ਉੱਤੇ ਬਾਰਾਂ ਵਜੇ ਇਕੱਠੇ ਹੋਣਾ, ਇੱਕ ਤੋਂ ਤਿੰਨ ਵਜੇ ਤੱਕ ਦੋ ਘੰਟੇ ਚੱਕਾ ਜਾਮ ਕਰਨਾ ਹੈ।
ਸਾਰੇ ਭਰਾਵਾਂ ਨੂੰ ਬੇਨਤੀ ਹੈ, ਭੈਣਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਪਹੁੰਚੋ। ਨਾਲ ਦੀ ਨਾਲ ਜਿਹੜੇ ਟ੍ਰੇਨਾਂ ਦੇ ਵਿੱਚ ਸਫ਼ਰ ਕਰਨ ਵਾਲੇ ਸਾਡੇ ਭੈਣ ਭਰਾ ਨੇ, ਉਹਨਾਂ ਨੂੰ ਅਪੀਲ ਕਰਾਂਗੇ ਕਿ ਪੰਜਾਬ ਦੇ, ਦੇਸ਼ ਦੇ ਵੱਡੇ ਮੁੱਦੇ ਹੈ, ਇਹਨਾਂ ਨੇ ਰੇਲਵੇ ਵਰਗੇ ਅਦਾਰੇ ਵੀ ਵੇਚ ਦੇਣੇ ਹੈਗੇ ਹੈ। ਇਸ ਕਰਕੇ ਤੁਸੀਂ ਸਾਡੇ ਕਰਕੇ ਭਾਵੇਂ ਕੋਈ ਸਮੱਸਿਆ ਝੱਲਣੀ ਪੈਂਦੀ ਹੈਗੀ ਹੈ, ਝੱਲਦੇ ਝੱਲਣ ਦੇ ਬਾਵਜੂਦ ਵੀ ਸਾਡਾ ਸਾਥ ਦਿਓ। ਸਾਰੀਆਂ ਥਾਵਾਂ ਦੇ ਉੱਤੇ ਯਾਤਰੀਆਂ ਲਈ ਉਹਨਾਂ ਨੂੰ ਕਿਤੇ ਛੱਡਣ ਦੀ ਲੋੜ ਪੈਂਦੀ ਹੈ, ਉਹਨਾਂ ਨੂੰ ਚਾਹ ਪਾਣੀ ਦੀ ਲੋੜ ਪੈਂਦੀ ਹੈ, ਅਸੀਂ ਮਦਦ ਕਰਾਂਗੇ, ਕੋਈ ਦਿੱਕਤ ਨਹੀਂ ਆਉਣ ਦੇਵਾਂਗੇ, ਪਰ ਤੁਹਾਡੇ ਸਾਥ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।